ਹੁਣ ਤਾਂ ਜੀ ਦਿਹਾੜੀ ਦੱਪਾ ਕਰਦੇ ਸੀ, ਜਦ ਬਾਕੀ ਜੇ ਜੀ ਕੰਮ ਆਉਂਦੇ ਸੀ, ਖਾ ਲੈਂਦੇ ਸੀ।
ਤੇ ਜਿਹੜੇ ਆਪ ਜੀ ਦੇ ਪੁੱਤਰ ਨੂੰ ਇਹ ਬਿਮਾਰੀ ਹੈ, ਇਹ ਕੀ ਕਾਰਨ ਹੋਇਆ ਜੀ ਇਹਨਾਂ ਦਾ?
ਇਹ ਜੀ ਸੱਟ ਵੱਜ ਗਈ ਸਿਰ 'ਚ।
ਠੀਕ ਹੈ ਜੀ।
ਆ ਕਿਸੇ ਦਿਹਾੜੀ ਤੇ ਗਿਆ ਸੀਗਾ ਤੇ ਸਿਰ 'ਚ ਆਹ ਵੱਜ ਗਿਆ ਆਪਣਾ ਗਿੱਟ ਜਿਹੜੇ ਦਾ ਬੰਗਾ।
ਪੰਗਾ ਵੱਜ ਗਿਆ ਜੀ।
ਕਿ ਇਹ ਘਰੇ ਬਹਿ ਗਿਆ ਮੁੜ ਕੇ, ਨਾ ਤਾਂ ਕੋਈ ਉਹਨਾਂ ਨੇ ਕੋਈ ਕੁੱਤਾ ਬਾਚਿਆ ਸੀ, ਅਸੀਂ ਸਾਨੂੰ ਪਤਾ ਨਹੀਂ ਸੀਗਾ ਵੀ ਐਂ ਬਣੂਗਾ ਕੰਮ।
ਠੀਕ ਹੈ ਜੀ। ਤੇ ਹੁਣ ਜਿਹੜੀ ਇਹਨਾਂ ਦੀ ਨਿਗਾਹ ਉਹ ਸੱਟ ਕਾਰਨ ਗਈ ਹੈ ਜੀ?
ਹਾਂ, ਸੱਟ ਕਰਨੀ ਹੈ ਜੀ।
ਹੁਣ ਕੋਈ ਕਿੱਤਾ ਕਰਦੇ ਨੇ ਜੀ ਇਹ?
ਨਾ ਨਾ ਜੀ, ਇਹ ਕਰਤਾ ਕਰਨ ਤਾਂ ਕਿਤੇ ਬਾਂਹ ਤਾਂ ਕਰੀ ਹੈ ਜੀ ਤੇ ਨਾ ਹੀ ਦੀਦਾ ਇਹਨੂੰ।
ਠੀਕ। ਮਕਾਨ Khalsaaid ਵੱਲੋਂ ਸੰਗਤ ਦੇ ਸਹਿਯੋਗ ਨਾਲ ਬਣਾ ਕੇ ਦਿੱਤਾ ਗਿਆ ਜੀ, ਤੇ ਇਹਦੇ ਵਿੱਚ ਤੁਹਾਡਾ ਕੀ ਕੀ ਸਹੂਲਤਾਂ ਦਿੱਤੀ ਗਈਆਂ ਤੁਹਾਨੂੰ?
ਤਾਂ ਸਾਰਾ ਕੁਝ ਹੀ ਬਣ ਗਿਆ ਜੀ, ਬਸ ਇਕੱਲਾ ਪੱਥਰ ਤੇ ਆਹ ਰਹਿ ਗਿਆ, ਹੋਰ ਤਾਂ ਸਾਰਾ ਕੁਝ ਬਣਾਤਾ ਉਹਨਾਂ ਨੇ। ਅਸੀਂ ਤਾਂ ਜੀ ਬਹੁਤ ਹੀ ਧੰਨਵਾਦ ਕਰਦੇ ਹਾਂ, ਬਹੁਤ ਹੀ ਸ਼ੁਕਰੀਆ ਕਰਦੇ ਹਾਂ।
ਠੀਕ ਹੈ।
ਉਹਨਾਂ ਦੇਣ ਦੇ ਨਹੀਂ ਸਕਦੇ।